ਵਿਮਲ, ਆ ਬਰਤਨ ਲੈ ਜਾ ਬੇਟਾ। ਵਿਮਲ, ਇੱਕ ਮਿੰਟ ਮੇਰੀ ਗੱਲ ਸੁਣੀ ਜਰਾ। ਚੱਲ, ਤੂੰ ਭਾਂਡੇ ਚੁੱਕ।
ਆਂਟੀ ਜੀ।
ਹਾਂਜੀ।
ਕੋਈ ਗੱਲ ਨਹੀਂ?
ਨਹੀਂ ਨਹੀਂ।
ਤੇ ਹੁਣ ਤੇ ਚਾਹ ਵੀ ਪੀ ਲਈ ਅਸੀਂ। ਬੁਲਾਓ ਹੁਣ ਤੁਸੀਂ ਬੇਟੀ ਨੂੰ ਆਪਣੀ ਨੂੰ।
ਸਭ ਠੀਕ ਹੈ ਨਾ?
ਹਾਂ ਹਾਂ, ਸਭ ਠੀਕ ਹੈ।
ਭੈਣ ਜੀ, ਹੁਣ ਕਿਹੜੀ ਗੱਲੋਂ ਦੇਰ ਲੱਗ ਰਹੀ ਆ? ਕੋਈ ਗੱਲ ਆ ਤੇ ਦੱਸੋ।
ਹਾਂਜੀ ਆਂਟੀ, ਪੂਰੀ ਗੱਲ ਦੱਸ ਦਿਓ ਖੁੱਲ ਕੇ ਜੋ ਵੀ ਹੈ।
ਖੁੱਲ ਕੇ ਦੱਸੋ।
ਗੱਲ ਹੈ ਤਾਂ ਸਿੱਧੀ ਦੱਸ ਦਿਓ ਨਾ, ਕੀ ਹੋਇਆ ਵਾ, ਕੀ ਚੱਕਰ ਕੀ ਹੈ?
ਕਾਫੀ ਚਿਰ ਦੇ ਤੇ ਬੈਠੇ ਆ, ਸਾਨੂੰ ਪੌਣਾ ਘੰਟਾ ਹੋ ਗਿਆ।
ਰਾਣੇ, ਤੇਰੀ ਭੈਣ ਵੀ ਆਈ, ਤੇਰੇ ਜੀਜਾ ਜੀ ਵੀ ਆਏ ਆ, ਤੇਰੀ ਮੰਮੀ ਵੀ ਆਈ ਆ। ਮੈਂ ਹੱਥ ਜੋੜ ਕੇ ਤੁਹਾਡੇ ਕੋਲ ਮਾਫੀ ਮੰਗਦੀ ਆ। ਮੇਰੀ ਧੀ ਤਿਆਰ ਨਹੀਂ ਹੈਗੀ ਵਿਆਹ ਵਾਸਤੇ।
ਭੈਣ ਜੀ, ਇਹ ਗੱਲ ਤੁਸੀਂ ਕੀ ਕਹਿਣ ਡਏ ਜੀ? ਸਾਨੂੰ ਘਰ ਸੱਦ ਕੇ ਸਾਡੀ ਬੇਇੱਜ਼ਤੀ ਕਰਨ ਡਏ ਜੀ? ਰਾਣੇ ਪੁੱਤ, ਆਹ ਕੀ ਗੱਲ ਹੋਈ? ਤੂੰ ਪਹਿਲਾਂ ਨਹੀਂ ਦੱਸ ਸਕਦਾ? ਪਹਿਲਾਂ ਪੁੱਛਿਆ ਨਹੀਂ, ਹੁਣ ਸਾਨੂੰ ਸੱਦ ਕੇ ਸਾਡੀ ਘਰ ਬੇਇੱਜ਼ਤੀ ਕੀਤੀ। ਸਾਡੇ 'ਚ ਕੀ ਕਮੀ ਸੀ?
ਆਂਟੀ ਜੀ, ਜੇ ਤੁਹਾਡੀ ਬੇਟੀ ਵਿਆਹ ਲਈ ਤਿਆਰ ਨਹੀਂ ਤੇ ਤੁਸੀਂ ਸਾਨੂੰ ਪਹਿਲਾਂ ਦੱਸ ਦਿੰਦੇ।
ਇਸ ਤਰ੍ਹਾਂ ਘਰ ਬੁਲਾ ਕੇ ਬੇਇੱਜ਼ਤੀ ਕਿਉਂ ਕਰਨੀ ਸੀ ਸਾਡੀ? ਰਾਣੇ, ਤੂੰ ਤੇ ਕਹਿੰਦਾ ਸੀ ਮੈਨੂੰ ਕੁੜੀ ਪਸੰਦ ਹੈਗੀ ਆ।
ਭਾਜੀ, ਤੁਸੀਂ ਚੁੱਪ ਕਰ ਜਾਓ। ਗਲਤੀ ਇਹਨਾਂ ਦੀ ਨਹੀਂ ਆ, ਗਲਤੀ ਸਾਰੀ ਮੇਰੀ ਆ, ਜਿਹੜਾ ਮੈਂ ਦੂਜੀ ਵਾਰੀ ਇਹਨਾਂ ਤੇ ਵਿਸ਼ਵਾਸ ਕਰ ਬੈਠਾ। ਪਹਿਲਾਂ ਵਿਸ਼ਵਾਸ ਕੀਤਾ, ਉਦੋਂ ਵੀ ਇਹਨਾਂ ਨੇ ਮੈਨੂੰ ਧੋਖਾ ਦਿੱਤਾ, ਆ ਦੂਜੀ ਵਾਰੀ ਇਹਨਾਂ ਨੇ ਮੈਨੂੰ ਫੇਰ ਧੋਖਾ ਦਿੱਤਾ।
ਤੇ ਪਹਿਲਾਂ ਘਰ ਦੱਸਣਾ ਹੀ ਨਾ ਸਾਨੂੰ ਵੀ ਪਹਿਲਾਂ ਵੀ ਧੋਖਾ ਮਿਲਿਆ ਵਾ। ਹੁਣ ਇੱਥੇ ਬੈਠੇ ਕੀ ਕਰਨ ਡਏ ਆ? ਚਲੋ।
ਚੱਲ ਰਾਣੇ, ਘਰ ਨੂੰ ਚੱਲੀਏ। ਹੋਰ ਬੇਇੱਜ਼ਤੀ ਕਰਾਉਣੀ ਹੁਣ ਇੱਥੇ?
ਚਲੋ ਜੀ।
ਘਰ ਸੱਦ ਕੇ ਬੇਇੱਜ਼ਤੀ ਕੀਤੀ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਜੀ।
ਆਂਟੀ, ਇਹ ਤੁਸੀਂ ਮੇਰੇ ਨਾਲ ਚੰਗਾ ਨਹੀਂ ਕੀਤਾ। ਕੀ ਕਸੂਰ ਸੀ ਮੇਰਾ? ਇੱਕ ਤੇ ਤੁਹਾਡੇ ਤੇ ਮੈਂ ਵਿਸ਼ਵਾਸ ਕਰਕੇ ਇੰਨਾ ਕੁਝ ਤੁਹਾਡੇ ਨਾਲ।
ਰਾਣੇ ਪੁੱਤ, ਮੈਨੂੰ ਮਾਫ ਕਰ ਦੇ। ਮੈਂ ਤੇਰੇ ਨਾਲ ਝੂਠ ਨਹੀਂ ਸੀ ਬੋਲਿਆ। ਮੈਂ ਸੱਚ ਹੀ ਤੈਨੂੰ ਕਿਹਾ ਸੀ ਕਿ Shammi ਦਾ ਵਿਆਹ ਮੈਂ ਤੇਰੇ ਨਾਲ ਕਰ ਦੇਣਾ ਸੀ। ਪਰ ਹੁਣ ਪੁੱਤ, Shammi ਨੇ ਜਿੱਦ ਫੜ ਲਈ ਕਿ ਮੈਂ ਜਿਸ ਤਰ੍ਹਾਂ ਵੀ ਆ ਉਹਨਾਂ ਹਾਲਾਤਾਂ ਵਿੱਚ ਹੀ ਰਵਾਂਗੀ, ਮੈਂ ਵਿਆਹ ਨਹੀਂ ਕਰਵਾਉਣਾ। ਰਾਣੇ, ਮੇਰਾ ਕੀ ਕਸੂਰ ਆ? ਮੈਂ ਤੈਨੂੰ ਧੀ ਬਣਾ ਲਿਆ ਸੀ ਨਾ, ਉਹਦੀ ਮਾਂ ਬਣ ਗਈ ਸੀ ਨਾ, ਤੇ ਮਾਂ ਵਾਲੇ ਸਾਰੇ ਫਰਜ਼ ਪੂਰੇ ਕਰਨ ਡਈ ਸੀ। ਪਰ ਪਤਾ ਨਹੀਂ ਹਜੇ ਵੀ ਕਿੱਥੇ ਕਮੀ ਰਹਿ ਗਈ ਜਿਹੜੀ ਉਹ ਗੱਲ ਸਮਝਣ ਨਹੀਂ ਡਈ। ਇਸ ਕਰਕੇ ਪੁੱਤ, ਮੈਂ ਗਲਤ ਨਹੀਂ ਹੈਗੀ, ਮੈਨੂੰ ਮਾਫ ਕਰ ਦੇ।
ਬਸ ਕਰੋ ਆਂਟੀ, ਤੁਸੀਂ ਕੋਈ ਮਾਫੀ ਨਾ ਮੰਗੋ। ਮੈਨੂੰ ਪਤਾ ਵਾ ਤੁਸੀਂ ਇਸ ਵਕਤ ਧੋਖਾ ਨਹੀਂ ਦੇ ਰਹੇ ਮੈਨੂੰ। ਧੋਖਾ ਤੁਸੀਂ ਨਹੀਂ ਦਿੱਤਾ, ਧੋਖਾ ਮੇਰੀ ਕਿਸਮਤ ਨੇ ਮੈਨੂੰ ਦਿੱਤਾ, ਜੋ ਹਰ ਵਾਰ ਮੇਰੇ ਨਾਲ ਇਦਾਂ ਹੋ ਜਾਂਦਾ। ਸ਼ਾਇਦ ਰੱਬ ਨੇ ਮੇਰੀ ਕਿਸਮਤ ਵਿੱਚ ਇਦਾਂ ਲਿਖਿਆ, ਖੁਸ਼ੀਆਂ ਨਹੀਂ ਲਿਖੀਆਂ।
ਕੋਈ ਨਹੀਂ ਪੁੱਤ, ਹੌਸਲਾ ਰੱਖ, ਮਾਲਕ ਨੇ ਜ਼ਰੂਰ ਕਿਤੇ ਨਾ ਕਿਤੇ ਤੇਰੇ ਕਰਮਾਂ ਵਿੱਚ ਲਿਖਿਆ ਹੋਏਗਾ। ਫਿਕਰ ਨਾ ਕਰ, ਸਭ ਮਾਲਕ ਸਹੀ ਕਰੇਗਾ।
ਵੇ ਆ ਜਾ ਹੁਣ, ਹੁਣ ਕੀ ਬਾਕੀ ਰਹਿ ਗਿਆ?
ਪਤਾ ਨਹੀਂ ਆਂਟੀ ਕੀ ਲਿਖਿਆ ਰੱਬ ਨੇ ਮੇਰੀ ਕਿਸਮਤ ਵਿੱਚ। ਚਲੋ ਜੋ ਵੀ ਦੇਖੀ ਜਾਊਗੀ।
ਖੁਸ਼ ਰਹਿ ਮੇਰਾ ਪੁੱਤ।
ਤੁਸੀਂ ਟੈਨਸ਼ਨ ਨਾ ਲਓ।
ਨਿਰਮਲ, ਮੈਨੂੰ ਸਹੀ ਨਹੀਂ ਲੱਗਣ ਡਿਆ ਕੁਝ ਵੀ ਕਿ ਮੈਂ ਖੁਦ ਹੀ ਉਹਨੂੰ ਦੱਸਿਆ ਕਿ ਮੇਰੀ ਧੀ ਨਾਲ ਵਿਆਹ ਕਰਵਾ ਲਾ, ਤੇ ਅੱਜ Shammi ਨੇ ਜੋ ਕੀਤਾ ਨਾ, ਚੰਗਾ ਨਹੀਂ ਕੀਤਾ। ਬਾਕੀ ਵਾਹਿਗੁਰੂ ਜੀ ਜਾਣਦੇ ਆ।
ਮੰਮੀ, ਪਰ ਆਪਣੀ ਵੀ ਗਲਤੀ ਸੀ ਨਾ, ਸਾਨੂੰ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਪਹਿਲੇ ਤੇ Shammi ਨਾਲ ਵੀ ਗੱਲ ਕਰਨੀ ਚਾਹੀਦੀ ਸੀ। ਉਹਨਾਂ ਨੂੰ ਆਪਾਂ ਘਰ ਬਿਠਾ ਲਿਆ ਲਿਆ ਕੇ ਤੇ Shammi ਨੂੰ ਆਪਾਂ ਪੁੱਛਿਆ ਹੀ ਨਹੀਂ ਕੁਛ।
ਪੁੱਤਰ, ਮੇਰੀ ਗੱਲ ਸੁਣ, ਬੇਸ਼ੱਕ ਸਮਾਂ ਬਦਲ ਗਿਆ ਕਿ ਕੁੜੀਆਂ ਕੋ ਪੁੱਛ ਕੇ ਫੇਰ ਰਿਸ਼ਤੇ ਕਰਦੇ, ਪਰ ਮੇਰੇ ਬਾਰੇ ਵੀ ਸੋਚ ਨਾ, ਮੈਂ ਗਲਤ ਤੇ ਨਹੀਂ ਨਾ ਸੀ। ਇੱਕ ਮਾਂ ਹੋਣ ਦਾ ਫਰਜ਼ ਤੇ ਅਦਾ ਕਰਨ ਡਈ ਸੀ ਨਾ ਮੈਂ।
ਤੁਸੀਂ ਮੰਮੀ ਬਿਲਕੁਲ ਠੀਕ ਸੀਗੇ ਜੋ ਵੀ ਕਰਦੇ ਪਏ ਸੀ, ਤੇ ਰਾਣਾ ਵੀ ਗਲਤ ਨਹੀਂ ਸੀਗਾ, ਉਹਨੇ ਵੀ ਕਈ ਆਸਾਂ ਲਾਈਆਂ ਹੋਣੀਆਂ ਵਾ, ਪਰ ਹੁਣ ਤੇ ਉਹਦਾ ਦਿਲ ਟੁੱਟ ਗਿਆ ਨਾ। ਜੇ ਆਪਾਂ ਨੂੰ ਪਹਿਲੇ ਦੱਸਿਆ ਹੁੰਦਾ Shammi ਨਾਲ ਗੱਲ ਕਰਕੇ ਤੇ ਆਪਾਂ ਕੁਛ ਕਰਦੇ ਹੀ ਨਾ।
ਚਲੋ, ਆਪੇ ਵਾਹਿਗੁਰੂ ਜੀ ਹੁਣ ਜੋ ਕਰਨਗੇ ਸਭ ਠੀਕ ਹੀ ਕਰਨਗੇ।
ਬਾਬਾ ਜੀ, ਇਹ ਮੈਨੂੰ ਕਿਹੜੇ ਇਮਤਿਹਾਨ 'ਚ ਪਾਤਾ ਤੁਸੀਂ? ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਕਿੰਨੇ ਕੁ ਦੁੱਖ ਸਹਿਣ ਕਰੂੰਗੀ? ਤੁਹਾਨੂੰ ਤੇ ਪਤਾ ਹੀ ਆ, ਸ਼ੁਰੂ ਤੋਂ ਮੇਰੇ ਪਾਪਾ ਨੂੰ ਛੋਟੇ ਹੁੰਦਿਆਂ ਤੁਸੀਂ ਖੋਹ ਲਿਆ ਮੇਰੇ ਤੋਂ। ਮੇਰੀ ਮਾਂ ਨੇ ਇੰਨੇ ਦੁੱਖ ਸੁੱਖ ਸਹਿਣ ਕਰਕੇ ਮੈਨੂੰ ਬੜੇ ਜੁੱਧਾਂ ਨਾਲ ਪਾਲਿਆ ਤੇ ਚਾਈ ਚਾਈ ਮੇਰਾ ਵਿਆਹ ਅਮਨ ਨਾਲ ਕੀਤਾ। ਅਮਨ ਨੇ ਮੈਨੂੰ ਵਾਅਦਾ ਕੀਤਾ ਸੀ ਕਿ ਮੈਂ ਤੇਰੇ ਨਾਲ ਪਿਆਰ ਕਰਦਾ, ਮੈਂ ਤੈਨੂੰ ਹਮੇਸ਼ਾ ਖੁਸ਼ ਰੱਖੂੰਗਾ, ਹਰ ਦੁੱਖ ਸੁੱਖ 'ਚ ਮੈਂ ਤੇਰੀ ਬਾਂਹ ਫੜੂੰਗਾ। ਬਾਬਾ ਜੀ, ਉਹਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਪਤਾ ਨਹੀਂ ਮੈਨੂੰ ਛੱਡ ਕੇ ਕਿੱਥੇ ਚਲ ਗਿਆ। ਉਹਨੂੰ ਤੁਸੀਂ ਵਾਪਸ ਲਿਆਓ ਪਲੀਜ਼, ਉਹਨੂੰ ਤੁਸੀਂ ਵਾਪਸ ਲੈ ਕੇ ਆਓ। ਮੈਂ ਕਿਸੇ ਹੋਰ ਦੀ ਨਹੀਂ ਹੋ ਸਕਦੀ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾ ਸਕਦੀ। ਮੈਨੂੰ ਪਤਾ ਆ, ਮੈਂ ਮੰਮੀ ਜੀ ਨੂੰ ਨਾ ਕਰਕੇ ਉਹਨਾਂ ਦਾ ਬਹੁਤ ਦਿਲ ਦੁਖਾਇਆ ਵਾ। ਉਹ ਮੈਨੂੰ ਆਪਣੀ ਧੀ ਸਮਝਣ ਲੱਗ ਪਏ ਆ। ਪਰ ਬਾਬਾ ਜੀ, ਇਹ ਵੀ ਤੇ ਹੋ ਸਕਦਾ ਹੈ ਨਾ, ਉਹ ਮੈਨੂੰ ਆਪਣੀ ਧੀ ਸਮਝਦੇ ਆ। ਅਮਨ ਆਵੇ ਜਾਂ ਨਾ ਆਵੇ, ਮੈਂ ਇਸ ਘਰ ਨੂੰ ਆਪਣਾ ਸਮਝਿਆ ਹੈ। ਮੈਂ ਇਸੇ ਘਰ 'ਚ ਹੀ ਰਹਿਣਾ ਹੈ। ਮੇਰੀ ਡੋਲੀ ਆਈ ਹੈ ਤੇ ਅਰਥੀ ਇੱਥੋਂ ਜਾਏਗੀ। ਮੈਂ ਕਦੀ ਇਹ ਘਰ ਛੱਡ ਕੇ ਕਿਤੇ ਨਹੀਂ ਜਾਵਾਂਗੀ ਬਾਬਾ ਜੀ। ਮੇਰੇ ਦੁੱਖ ਸੁੱਖ ਸਭ ਤੁਹਾਡੇ ਹੱਥ ਨੇ। ਜੇ ਤੁਸੀਂ ਮੇਰੀ ਜ਼ਿੰਦਗੀ ਸੁਖੀ ਕਰਨਾ ਚਾਹੁੰਦੇ ਹੋ ਤੇ ਉਹਨੂੰ ਵਾਪਸ ਭੇਜ ਦਿਓ, ਉਹਨੂੰ ਵਾਪਸ ਭੇਜ ਦਿਓ। ਮੈਂ ਇਹ ਘਰ ਛੱਡ ਕੇ ਨਹੀਂ ਜਾਣਾ। ਮੇਰੀ ਝੋਲੀ 'ਚ ਖੁਸ਼ੀਆਂ ਪਾ ਦਿਓ ਬਾਬਾ ਜੀ, ਮੇਰੀ ਝੋਲੀ 'ਚ ਖੁਸ਼ੀਆਂ ਪਾ ਦਿਓ। ਮੈਂ ਪਿੱਛੇ ਜਾ ਕੇ ਆਪਣੀ ਮਾਂ ਨੂੰ ਦੁਖੀ ਨਹੀਂ ਕਰ ਸਕਦੀ ਕਿ ਮੈਂ ਉਹ ਘਰ ਛੱਡ ਕੇ ਆ ਗਈ ਹਾਂ, ਮੈਂ ਤੁਹਾਡੇ ਕੋਲ ਰਹਿਣਾ ਵਾ। ਨਹੀਂ ਬਾਬਾ ਜੀ, ਨਹੀਂ, ਮੈਂ ਇੰਨੇ ਦੁੱਖ ਨਹੀਂ ਸੇ ਦੇ ਸਕਦੀ ਮਾਂ ਨੂੰ, ਤੇ ਪਹਿਲੇ ਬਹੁਤ ਦੁਖੀ ਹਾਂ। ਮੇਰੀ ਝੋਲੀ 'ਚ ਖੁਸ਼ੀਆਂ ਪਾ ਦਿਓ।
ਮੈਨੂੰ ਵਿਸ਼ਵਾਸ ਆ ਕਿ ਇੱਕ ਦਿਨ ਮੇਰੀ ਅਰਦਾਸ ਜ਼ਰੂਰ ਪੂਰੀ ਹੋਊਗੀ। ਮੇਰੀ ਅਰਦਾਸ ਮੇਰੇ ਬਾਬਾ ਜੀ ਪੂਰੀ ਕਰਨਗੇ, ਮੈਨੂੰ ਪੂਰਾ ਵਿਸ਼ਵਾਸ ਹੈ। ਕਿੰਨੀ ਦੇਰ ਨਹੀਂ ਸੁਧਰੂਗਾ ਉਹ? ਕਿੰਨੀ ਦੇਰ ਗਲਤ ਕੰਮ ਕਰਦਾ ਰਹੂਗਾ? ਕਦੀ ਤੇ ਉਹਨੂੰ ਹੋਸ਼ ਆਊਗੀ ਕਿ ਮੈਂ ਪਿੱਛੇ ਮੁੜਾਂ, ਮੈਂ ਆਪਣੇ ਘਰ ਜਾਵਾਂ, ਆਪਣੀ ਜਨਾਨੀ ਕੋਲ ਜਾਵਾਂ, ਆਪਣੇ ਪਰਿਵਾਰ 'ਚ ਜਾਵਾਂ। ਉਹ ਜ਼ਰੂਰ ਆਊਗਾ। ਮੈਨੂੰ ਆਸ ਆ ਕਿ ਉਹਨੂੰ ਤੁਸੀਂ ਲੈ ਕੇ ਆਓਗੇ, ਉਹਨੂੰ ਤੁਸੀਂ ਲੈ ਕੇ ਆਓਗੇ। ਅਮਨ, ਤੁਸੀਂ?
ਮੈਨੂੰ ਵੇਖ ਕੇ ਖੁਸ਼ੀ ਨਹੀਂ ਹੋਈ?
ਖੁਸ਼ੀ ਤੇ ਹੋਈ ਆ, ਪਰ ਤੁਸੀਂ ਕਿੱਦਾਂ ਰਾਹ ਭੁੱਲ ਗਏ ਅੱਜ ਘਰ ਦਾ?
ਰਾਹ ਤੇ ਪਹਿਲਾਂ ਭੁੱਲਿਆ ਸੀ, ਹੁਣ ਤੇ ਘਰ ਵਾਪਸ ਆਇਆ, ਆਪਣੇ ਘਰ।
ਸ਼ੁਕਰ ਆ ਸਾਡੀ ਗਰੀਬਾਂ ਦੀ ਯਾਦ ਤੇ ਆਈ। ਤੁਸੀਂ ਤੇ ਇੱਕ ਵਾਰ ਨਹੀਂ ਪਿੱਛੇ ਮੁੜ ਕੇ ਵੇਖਿਆ ਕਿ ਮੈਂ ਕਿਹੜੀ ਹਾਲਤ 'ਚ ਛੱਡ ਕੇ ਆਇਆ ਸਾਰਿਆਂ ਨੂੰ, ਖਾਸ ਕਰਕੇ ਉਹਨੂੰ ਜਿਹਨੇ ਮੇਰੇ ਨਾਲ ਲਾਵਾਂ ਲਈਆਂ। ਬਸ ਇਹੋ ਫਰਜ਼ ਹੀ ਤੁਹਾਡੇ ਕਿ ਵਿਆਹ ਕੇ ਤੇ ਘਰੇ ਛੱਡ ਦੋ।
ਗਲਤੀ ਹੋ ਗਈ ਨਾ ਸ਼ੰਮੀ, ਕਿਹਾ ਨਾ ਮੈਂ ਭੁੱਲ ਗਿਆ ਸੀ। ਮੈਂ ਤੇ ਲਾਲਚ ਹੀ ਕਰਦਾ ਰਿਹਾ। ਮੈਨੂੰ ਲੱਗਦਾ ਸੀ ਕਿ ਦੌਲਤ ਮਿਲ ਜੇ। ਜਦ ਮੈਂ ਬਾਹਰ ਗਿਆ, ਮੈਂ ਤੈਨੂੰ ਠੱਗਣ ਨੂੰ ਕਰਦਾ ਸੀ। ਜਦੋਂ ਨਵੇਂ ਇਨਸਾਨ ਮਿਲਦੇ, ਮੈਂ ਵੇਖਿਆ ਉਹ ਤੇ ਮੈਨੂੰ ਠੱਗਣ ਨੂੰ ਕਰਦੇ ਆ। ਪਲ ਪਲ ਤੇਰੀ ਯਾਦ ਆਉਂਦੀ ਸੀ। ਫਿਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਤੇਰੀ ਦੌਲਤ ਨਾਲ ਨਹੀਂ, ਮੈਂ ਤੇਰੇ ਨਾਲ ਪਿਆਰ ਕਰਦਾ।
ਅਮਨ, ਤੁਸੀਂ ਮੈਨੂੰ ਪੁੱਛ ਕੇ ਵੇਖੋ ਮੈਂ ਕਿੱਦਾਂ ਕੱਟੇ ਆ ਦਿਨ ਤੁਹਾਡੇ ਬਿਨਾਂ।
ਤੁਸੀਂ ਨਹੀਂ, ਪਰ ਮੈਂ ਤੇ ਦਿਲ ਜਾਨ ਤੋਂ ਪਿਆਰ ਕੀਤਾ ਸੀ ਨਾ ਤੁਹਾਨੂੰ। ਤੁਹਾਨੂੰ ਪਤਾ, ਮੈਂ ਹਰ ਦਿਨ ਤੁਹਾਡੀ ਵੇਟ ਕਰਦੀ ਰਹੀ। ਇੱਥੇ ਪਤਾ ਤੁਹਾਡੇ ਮਗਰੋਂ ਕੀ ਕੁਝ ਹੁੰਦਾ ਰਿਹਾ, ਮੈਨੂੰ ਕਿਹੜੀਆਂ ਚੀਜ਼ਾਂ ਲਈ ਮਜਬੂਰ ਕਰਦੇ ਰਹੇ, ਪਰ ਨਹੀਂ, ਮੈਂ ਕਿਸੇ ਦੀ ਇੱਕ ਨਹੀਂ ਮੰਨੀ। ਮੈਂ ਆਪਣੇ ਬਾਬਾ ਜੀ ਤੇ ਇਹੀ ਵਿਸ਼ਵਾਸ ਰੱਖਿਆ ਕਿ ਬਾਬਾ ਜੀ ਇੱਕ ਦਿਨ ਮੇਰੀਆਂ ਖੁਸ਼ੀਆਂ ਜ਼ਰੂਰ ਵਾਪਸ ਲਿਆਉਣਗੇ।
ਅੱਜ ਕਰਤੀ ਨਾ ਬਾਬਾ ਜੀ ਨੇ ਅਰਦਾਸ ਪੂਰੀ, ਆ ਗਿਆ ਨਾ ਮੈਂ ਘਰ। ਪ੍ਰੋਮਿਸ ਕਰਦਾ, ਹੁਣ ਇਹੋ ਜਿਹੀ ਕੋਈ ਗਲਤੀ ਨਹੀਂ ਹੋਊਗੀ। ਮੈਨੂੰ ਪਤਾ ਮੈਂ ਤੇਰਾ ਬਹੁਤ ਕਸੂਰਵਾਰ ਹਾਂ, ਬੜਾ ਦੁੱਖ ਦਿੱਤਾ ਤੈਨੂੰ, ਪਰ ਕਿਹਾ ਨਾ ਮੈਂ, ਜਿਹੜੀਆਂ ਗਲਤੀਆਂ ਮੈਂ ਕੀਤੀਆਂ ਨਾ, ਮੇਰਾ ਕਸੂਰ ਆ, ਪਰ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਕਸੂਰ ਮੇਰੀ ਮਾਂ ਦਾ ਵਾ, ਜਿਹਨੇ ਬਚਪਨ ਵਿੱਚ ਹੀ ਮੈਨੂੰ ਇੰਨਾ ਲਾਲਚ ਪਾ ਤਾ ਮੇਰੇ ਦਿਮਾਗ 'ਚ। ਕਦੀ ਮੈਨੂੰ ਹੋਰ ਕੋਈ ਸਿਖਾਇਆ ਹੀ ਨਹੀਂ। ਉਹਨਾਂ ਸਿਰਫ ਇਹੋ ਦੱਸਿਆ ਕਿ ਕਿਹਦੇ ਕੋਲ ਕੀ ਠੱਗੀ ਮਾਰਨੀ ਆ, ਬਸ ਪੈਸਾ ਲੈ ਕੇ ਆਉਣਾ ਘਰ। ਕਦੇ ਮੈਨੂੰ ਦੁਨੀਆਂਦਾਰੀ ਸਿਖਾਈ ਨਹੀਂ ਤੇ ਮੈਂ ਚੁੱਪਚਾਪ ਉਹਨਾਂ ਦੇ ਰਸਤੇ ਤੁਰੀ ਗਿਆ। ਉਹ ਕਹਿੰਦੇ ਆ ਨਾ, ਬੱਚਾ ਕੋਰੇ ਕਾਗਜ਼ ਦੀ ਤਰ੍ਹਾਂ ਹੁੰਦਾ ਵਾ, ਜੋ ਲਿਖ ਦਈਏ ਉਹੀ ਲਿਖਿਆ ਜਾਂਦਾ। ਤੇ ਮੇਰੇ ਦਿਮਾਗ 'ਚ ਵੀ ਉਹੀ ਕੁਛ ਲਿਖਿਆ ਗਿਆ ਜੋ ਮੇਰੀ ਮਾਂ ਨੇ ਲਿਖਿਆ। ਪਰ ਹੁਣ ਮੈਨੂੰ ਸਮਝ ਆ ਗਈ ਆ, ਜਦ ਮੈਨੂੰ ਪਤਾ ਲੱਗਾ ਨਾ ਕਿ ਤੂੰ ਮੈਨੂੰ ਪਿਆਰ ਕਰਦੀ ਹੈ, ਤੇਰੇ ਤੋਂ ਦੂਰ ਜਾ ਕੇ ਮੈਨੂੰ ਰੀਅਲਾਈਜ਼ ਹੋਇਆ ਕਿ ਮੈਂ ਵੀ ਤੈਨੂੰ ਪਿਆਰ ਕਰਦਾ ਵਾਂ।
ਸ਼ੁਕਰ ਆ ਤੁਹਾਨੂੰ ਇਹ ਗੱਲ ਸਮਝ ਤੇ ਆਈ ਤੇ ਤੁਸੀਂ ਘਰ ਆਪਣੇ ਵਾਪਸ ਆਏ। ਬਾਕੀ ਰਹੀ ਗੱਲ ਮੰਮੀ ਜੀ ਦੀ, ਉਹ ਵੀ ਆਪਣੀਆਂ ਬਹੁਤ ਮਜਬੂਰੀਆਂ ਦੱਸਦੇ ਪਏ ਸੀ। ਮੈਂ ਮੰਨਦੀ ਹਾਂ, ਹਰ ਇਨਸਾਨ ਦੀਆਂ ਮਜਬੂਰੀਆਂ ਹੁੰਦੀਆਂ ਨੇ, ਪਰ ਕਦੀ ਵੀ ਗਲਤ ਰਸਤੇ ਨਹੀਂ ਤੁਰਨਾ ਚਾਹੀਦਾ ਇਨਸਾਨ ਨੂੰ, ਕਿਉਂਕਿ ਜਦੋਂ ਵੱਡੇ ਗਲਤ ਰਸਤੇ ਤੁਰਦੇ ਆ ਨਾ, ਤੇ ਬੱਚੇ ਖੁਦ ਬਖੁਦ ਉਹੀ ਰਸਤੇ ਤੁਰਦੇ ਆ, ਉਹਨਾਂ ਨੂੰ ਵੀ ਫਿਰ ਗਲਤ ਆਦਤਾਂ ਪੈ ਜਾਂਦੀਆਂ ਵਾ। ਇਸ ਕਰਕੇ ਹਮੇਸ਼ਾ ਮਿਹਨਤ ਕਰਨਾ ਹੀ ਸਿਖਾਉਣਾ ਚਾਹੀਦਾ ਬੱਚਿਆਂ ਨੂੰ, ਤਾਂ ਕਿ ਉਹਨਾਂ ਨੂੰ ਅਹਿਸਾਸ ਹੋ ਸਕੇ ਕਿ ਮਿਹਨਤ ਵਿੱਚ ਹੀ ਸਾਰਾ ਕੁਝ ਆ। ਅਸੀਂ ਆਪਣੀ ਮਿਹਨਤ ਨਾਲ ਕਮਾਈ ਕਰਕੇ ਹਰ ਚੀਜ਼ ਬਣਾ ਸਕਦੇ ਹਾਂ। ਅਮਨ, ਨਾਲੇ ਦੇਖੋ, ਜੇ ਮੇਰੇ ਪਿੱਛੇ ਜ਼ਮੀਨ ਜਾਇਦਾਦ ਹੈ ਨਾ, ਵੇਖੋ ਮੇਰਾ ਤੁਹਾਡੇ ਨਾਲ ਵਿਆਹ ਹੋਇਆ ਵਾ, ਜੋ ਕੁਝ ਵੀ ਹੈ ਨਾ, ਉਹ ਸਾਰਾ ਤੁਹਾਡਾ ਹੀ ਐਂਡ ਤੇ। ਪਰ ਜੇ ਅੱਜ ਆਪਾਂ ਇੱਦਾਂ ਲਾਲਚ ਵਿਖਾਵਾਂਗੇ ਨਾ, ਤੇ ਮੰਮੀ ਜੀ ਤੇ ਕੀ ਬੀਤੇਗੀ? ਉਹ ਕੀ ਸੋਚਣਗੇ ਕਿ ਜਿਹੜਾ ਮੇਰਾ ਜਵਾਈ ਆ, ਬਸ ਲਾਲਚ ਨੂੰ ਪਿਆਰ ਕਰਦਾ ਵਾ। ਨਹੀਂ, ਉਹ ਆਪਣੇ ਖੁਦ ਹੱਥਾਂ ਨਾਲ ਤੁਹਾਨੂੰ ਸਾਰਾ ਕੁਝ ਦੇਣਗੇ।
ਨਹੀਂ, ਹੁਣ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਬਸ ਤੂੰ ਚਾਹੀਦੀ ਹੈ।
ਸੱਚੀ?
ਸ਼ੁਕਰ ਆ ਬਾਬਾ ਜੀ ਦਾ। ਤੁਹਾਨੂੰ ਪਤਾ, ਮੈਂ ਤੇ ਇਹਨਾਂ ਅੱਗੇ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ ਸਾਰਾ ਕੁਝ ਠੀਕ ਕਰ ਦਿਓ ਤੇ ਮੇਰੀ ਝੋਲੀ ਖੁਸ਼ੀਆਂ ਨਾਲ ਭਰ ਦਿਓ। ਮੈਂ ਬਸ ਇੱਕ ਵਾਰ ਪਿਆਰ ਕੀਤਾ ਵਾ, ਮੇਰੇ ਕੋਲ ਹੁਣ ਬਾਰ-ਬਾਰ ਕਿਸੇ ਨਾਲ ਰਿਸ਼ਤਾ ਨਹੀਂ ਨਿਭਾਇਆ ਜਾਣਾ। ਮੇਰੀ ਜ਼ਿੰਦਗੀ 'ਚ ਜੋ ਆਵੇ ਜਾਂ ਨਾ ਆਵੇ, ਮੈਂ ਹੋਰ ਕਿਸੇ ਨਾਲ ਰਿਸ਼ਤਾ ਨਹੀਂ ਨਿਭਾ ਸਕਦੀ। ਪਰ ਬਾਬਾ ਜੀ ਨੇ ਮੇਰੀ ਹਰ ਅਰਦਾਸ ਸੁਣੀ ਹੈ। ਇਸੇ ਤਰ੍ਹਾਂ ਆਪਾਂ ਸੱਚੇ ਮਨ ਨਾਲ ਕੋਈ ਵੀ ਅਰਦਾਸ ਕਰਾਂਗੇ ਨਾ, ਸਾਡੀ ਜ਼ਰੂਰ ਪੂਰੀ ਹੋਊਗੀ।
ਚੱਲੀਏ ਹੁਣ ਥੱਲੇ ਜਾ ਕੇ ਮਿਲ ਲਈਏ ਸਾਰਿਆਂ ਨੂੰ। ਮੈਂ ਕਿਸੇ ਨੂੰ ਵੀ ਨਹੀਂ ਮਿਲਿਆ ਹਾਲੇ ਤੱਕ।
ਹਾਂਜੀ, ਚਲੋ।
ਹਾਂਜੀ।
ਮੈਂ ਤੇ ਕਿਤੇ ਕੰਮ ਚੱਲ ਗਿਆ ਸੀ ਕੱਲ, ਤੇ ਕੀ ਹੋਇਆ ਸੀ ਮਗਰੋਂ ਮੇਰੇ?
ਹੋਣਾ ਕੀ ਆ, ਉਹਨਾਂ ਨੇ ਮੰਮੀ ਨੇ ਤੇ ਰਾਣੇ ਨੂੰ ਬੁਲਾ ਲਿਆ ਸੀ ਘਰੇ।
ਹਾਂ।
ਤੇ ਉਹ ਪਰ ਸ਼ੰਮੀ ਨਹੀਂ ਮੰਨੀ। ਮੰਮੀ ਕਹਿੰਦੀ ਕਿ ਕੱਪੜੇ ਚੇਂਜ ਕਰ ਲਾ ਤੇ ਆ ਜਾ, ਤੈਨੂੰ ਮਤਲਬ ਉੱਥੇ ਜਾਣਾ ਉਹਨੇ, ਮਾੜਾ ਜਿਹਾ ਪਤਾ ਲੱਗ ਗਿਆ ਉਹਨੂੰ ਕਿਤੇ। ਤੇ ਉਹ ਆਂਦੀ ਮੈਂ ਨਹੀਂ ਕੁਝ ਵੀ ਕਰਨਾ, ਨਾ ਮੈਂ ਉੱਥੇ ਜਾਣਾ ਵਾ।
ਅੱਛਾ।
ਮੈਂ ਇੱਕ ਵਾਰੀ ਵਿਆਹ ਕਰਾ ਕੇ ਇੱਥੇ ਆ ਗਈ ਆ ਨਾ, ਬਸ ਮੈਂ ਹੁਣ ਇੱਥੇ ਹੀ ਰਹਿਣਾ ਵਾ।
ਯਾਰ, ਮੰਮੀ ਗਲਤ ਨਹੀਂ ਕਰਨ ਦੀ ਵੈਸੇ?
ਮੈਂ ਤੇ ਆਪ ਇਹੀ ਸੋਚਣ ਡਈ ਆ ਕਿ ਕੋਈ ਪਤਾ ਥੋੜੀ ਆ, ਜ਼ਰੂਰੀ ਥੋੜੀ ਜੋ ਕਹਿਣ ਡਿਆ ਮੈਂ ਨਹੀਂ ਆਉਣਾ ਤੇ ਉਹਨੇ ਨਹੀਂ ਆਉਣਾ।
ਆਹੋ, ਇਹੋ ਗੱਲ ਤਾਂ ਮੈਂ ਮੰਮੀ ਨੂੰ ਉਦੋਂ ਸਮਝਾਈ ਸੀ, ਪਰ ਮੰਮੀ ਕਹਿੰਦੀ ਨਹੀਂ, ਮੈਂ ਸਹੀ ਕਰਨ ਦੀ ਆ ਬਿਲਕੁਲ। ਮੈਂ ਤੇ ਇਹੋ ਕਹਿੰਦਾ ਵੀ ਸ਼ਾਇਦ ਹੋ ਸਕਦਾ ਅਮਨ ਨੇ ਦੋ ਤਿੰਨ ਵਾਰੀ ਮਨਾ ਕੀਤਾ, ਸ਼ਾਇਦ ਉਹਦਾ ਮਨ ਬਦਲ ਜੇ, ਆ ਹੀ ਜਾਵੇ ਕਿਤੇ।
ਉਹ ਮੰਮੀ ਨਹੀਂ ਨਾ ਸਮਝਣ ਦੇ, ਮੰਮੀ ਵਿੱਚੋਂ ਡਰੇ ਆ ਕਿ ਫਿਰ ਇਹਨੂੰ ਕੱਲੀ ਨੂੰ ਆਪਾਂ ਇੱਥੇ ਕੀ ਕਰਾਂਗੇ, ਉਹਦੀ ਸਾਰੀ ਲਾਈਫ ਪਈ ਹੋਈ ਆ, ਜੇ ਬਾਈ ਚਾਂਸ ਨਾ ਆਇਆ ਫੇਰ।
ਪਰ ਯਾਰ ਯਾਰ ਮੇਰੀ ਗੱਲ ਸੁਣ, ਜੇ ਨਹੀਂ ਮੰਨਦੀ ਪਈ ਸ਼ਮੀ ਤੇ ਉਹਦੀ ਜ਼ਬਰਦਸਤੀ ਵੀ ਥੋੜਾ ਕਰ ਸਕਦੇ ਉਹਨਾਂ ਵੀ।
ਨਹੀਂ ਨਹੀਂ, ਜਦੋਂ ਹੁਣ ਨਹੀਂ ਗੱਲ ਮੰਨੀ ਤੇ ਫਿਰ ਉਹ ਚਲੇ ਹੀ ਗਏ ਆ। ਜੇ ਜ਼ਬਰਦਸਤੀ ਕਰਦੇ ਤੇ ਹੁਣ ਤੱਕ ਤੇ ਉਹ ਚਲ ਗਈ ਹੋਣੀ ਸੀ।
ਹਾਂ, ਚੱਲ ਕੋਈ ਨਹੀਂ, ਮੰਮੀ ਨੂੰ ਸਮਝਾਵਾਂਗੇ ਅਸੀਂ, ਹਨਾ।
ਮੈਂ ਤੇ ਆਪੇ ਮੰਮੀ ਨੂੰ ਕਿਹਾ ਸੀ ਕਿ ਮੰਮੀ ਤੁਹਾਡਾ ਫਰਜ਼ ਬਣਦਾ ਸੀ ਪਹਿਲੇ ਉਹਨੂੰ ਪੁੱਛਣਾ ਚਾਹੀਦਾ ਸੀ ਤੁਹਾਨੂੰ। ਹੁਣ ਅਗਲੇ ਵੀ ਆਏ, ਉਹਨਾਂ ਦੀ ਬੇਇੱਜ਼ਤੀ ਹੋਈ, ਸਾਡੀ ਵੀ ਹੋਈ, ਅਗਲੇ ਕੀ ਸੋਚਦੇ ਹੋਣਗੇ ਕਿ ਇਹਨਾਂ ਨੇ ਆਪਣੇ ਘਰ ਗੱਲ ਹੀ ਨਹੀਂ ਕੀਤੀ ਤੇ ਸਾਨੂੰ ਸੱਦ ਲਿਆ ਇੱਥੇ।
ਹੂੰ। ਹਾਂ, ਤੇ ਉਦਣ ਵੀ ਮੰਮੀ ਨੇ ਵੇਖੋ ਸਾਡੇ ਤੋਂ ਪੁੱਛੇ ਬਿਨਾਂ ਤੇਰੇ ਸਾਹਮਣੇ ਕਿੱਦਾਂ ਚੂੜਾ ਲਾ ਕੇ ਭੁਆ ਕੇ ਮਾਰਿਆ, ਸਾਨੂੰ ਪਤਾ ਹੀ ਕੁਛ ਨਹੀਂ ਹੈਂ।
ਉਹ ਤੇ ਚਲੋ ਮੰਮੀ ਜੀ ਨੇ ਗੁੱਸੇ 'ਚ ਕਰ ਦਿੱਤਾ ਕਿ ਜੋ ਵੀ ਆ, ਜਦੋਂ ਉਹਨੂੰ ਗੱਲ ਕੀਤੀ ਸੀ ਅਮਨ ਦੇ ਨਾਲ, ਅਮਨ ਕਿਹੜਾ ਚੱਜ ਦਾ ਬੋਲਦਾ ਫਿਰ ਅੱਗੋਂ, ਜਦ ਬੰਦਾ ਕਹਿ ਦਿੰਦਾ ਮੈਂ ਆ ਜਾਊਂਗਾ।
ਪਰ ਯਾਰ ਮੇਰੀ ਗੱਲ ਸੁਣ, ਫਰਜ਼ ਤੇ ਬਣਦਾ ਨਾ ਇੱਕ ਵਾਰੀ ਸਾਡੇ ਨਾਲ ਤੇ ਗੱਲ ਕਰਨਾ, ਅਸੀਂ ਵੀ ਘਰ ਦੇ ਮੁੰਡੇ ਆ, ਦੱਸ ਮੈਨੂੰ, ਅਸੀਂ ਵੀ ਘਰ 'ਚ ਕੁਛ ਲੱਗਦੇ ਆ, ਉਹ ਆਪਣੀ ਮਰਜ਼ੀ ਕਰਦੇ ਰਹਿੰਦੇ ਆ।
ਅੱਗੇ ਤੇ ਮੰਮੀ ਜੀ ਤੁਹਾਡੇ ਨਾਲ ਸਾਰੀ ਗੱਲ ਕਰਦੇ ਹੁੰਦੇ ਸੀ।
ਹੁਣ ਨਹੀਂ ਕਰਦੇ, ਹੁਣ ਜੋ ਉਹਦੇ ਮਨ 'ਚ ਆਉਂਦੇ ਉਹੀ ਕਰਦੇ ਆ।
ਚਲੋ ਹੁਣ ਮਹਾਰਾਜ ਕਰੇ ਅਮਨ ਆ ਜਾਵੇ।
ਚਲੋ।
ਮੰਮੀ ਵੀ ਹੁਣ ਚਲ ਗਏ ਆ, ਉਹਨਾਂ ਨੇ ਜਾਣਾ ਸੀ ਕਿਤੇ।
ਹਾਂ।
ਗੁਰਪ੍ਰੀਤ ਤੂੰ?
ਭਾਬੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਆ ਨਾ ਸਭ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਠਾਕ ਹੈ।
ਹਜੇ ਤੈਨੂੰ ਪਰਸੋਂ ਤੋਰਿਆ ਵਾ, ਤੂੰ ਫੇਰ ਆ ਗਈ ਆ, ਸੁੱਖ ਤੇ ਆ ਨਾ?
ਲੈ, ਮੈਂ ਤੇ ਉਂਝ ਹੀ ਆਈ ਹਾਂ, ਸੁੱਖ ਹੈ, ਸਭ ਕੁਝ ਵਧੀਆ ਹੈ ਹੁਣ।
ਲੈ ਖੁਸ਼ੀ ਨਾਲ ਆਈ ਆ ਫਿਰ ਤੇ ਕੋਈ ਗੱਲ ਨਹੀਂ, ਮੈਂ ਤੇ ਤੈਨੂੰ ਵੇਖ ਕੇ ਟੈਨਸ਼ਨ 'ਚ ਹੀ ਪੈ ਗਈ ਕਿ ਤੂੰ ਫੇਰ।
ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਸਭ ਕੁਝ ਵਧੀਆ ਹੈ। ਹੁਣ ਸੋਨੂੰ ਵੀ ਬਹੁਤ ਖੁਸ਼ ਰੱਖਦਾ ਹੈ, ਮੈਨੂੰ ਵੀ, ਬੱਚਿਆਂ ਨੂੰ ਵੀ, ਹਰ ਚੀਜ਼ ਘਰ ਲਿਆ ਕੇ ਦਿੰਦਾ ਵੇ।
ਚੱਲ
ਕੋਈ ਇਹੋ ਜਿਹੀ ਗੱਲ ਨਹੀਂ, ਮੇਰਾ ਜੀ ਕਰਦਾ ਵੀ ਮੈਂ ਆ ਗਈ।
ਚੱਲ ਬਹੁਤ ਵਧੀਆ।
ਹੋਰ ਮੰਮੀ ਕਿੱਥੇ ਹੈ?
ਮੰਮੀ ਬਸ ਗਏ ਸੀ ਬਾਹਰ ਤੱਕ ਹੀ ਜਰਾ।
ਅੱਛਾ, ਬਾਹਰ ਗਏ ਆ।
ਹੂੰ।
ਤੇ ਸ਼ਮੀ ਭਾਬੀ?
ਸ਼ੰਮੀ ਭਾਬੀ ਦੀ ਕੀ ਦੱਸਾਂ ਤੈਨੂੰ, ਉੱਪਰ ਬਾਬਾ ਜੀ ਦੇ ਰੂਮ 'ਚ ਆ।
ਅੱਛਾ, ਬਾਬਾ ਜੀ ਦੇ ਕਮਰੇ 'ਚ ਹੈ।
ਹੂੰ।
ਠੀਕ ਹੈ।
ਹਾਂ, ਠੀਕ ਹੀ ਆ, ਤੈਨੂੰ ਪਤਾ ਹੀ ਆ ਫਿਰ।
ਹੋਰ ਸਭ, ਬਾਕੀ ਸਭ ਕਿੱਥੇ ਹੈ?
ਬਾਕੀ ਹੋਰ ਕੌਣ ਕੌਣ ਆ?
ਲੋਰ।
ਮੈਂ ਤੇ ਇੱਥੇ ਬੈਠੇ ਆ, ਮੰਮੀ ਤੈਨੂੰ ਦੱਸਿਆ ਉੱਥੇ ਆ।
ਮੈਂ ਐਕਸਾਈਟਿੰਗ ਹਾਂ ਬਹੁਤ ਜ਼ਿਆਦਾ, ਮੈਨੂੰ ਕੀ ਕਵਾਂ ਹੁਣ ਮੈਂ।
ਕਿਉਂ, ਕੀ ਹੋਇਆ ਵਾ?
ਦੱਸਦੀ ਹਾਂ।
ਲੈ, ਆ ਤੇ ਖੁਸ਼ੀ ਬੜੀ ਹੈ।
ਇਹਦੀ ਤੇ ਖੁਸ਼ੀ ਦਾ ਠਿਕਾਣਾ ਹੀ ਕੋਈ ਨਹੀਂ ਹੈਗਾ।
ਕੀ ਹੋ ਗਿਆ ਗੁਰਪ੍ਰੀਤ, ਦੱਸ ਸਾਨੂੰ ਵੀ।
ਦੱਸ ਗੁਰਪ੍ਰੀਤ, ਕੀ ਗੱਲ ਆ?
ਵੇਟ ਕਰੋ, ਸਬਰ ਕਰੋ।
ਹੈਂ?
ਤੁਸੀਂ ਵੀ ਖੁਸ਼ ਹੋ ਜਾਓਗੇ ਬਹੁਤ।
ਕਿੰਨਾ ਕੁ ਸਬਰ ਕਰੀਏ?
ਅੱਛਾ, ਸੋਨੂ ਭਾਜੀ ਬਾਹਰ ਆਏ ਆ?
ਨਹੀਂ, ਉਹ ਤੇ ਸ਼ੌਪ ਤੇ ਗਏ ਹੈ।
ਤੇ ਫਿਰ ਹੋਰ ਕੀ ਖੁਸ਼ੀ ਆ?
ਹੈਗੀ ਹੈ।
ਬੇਟੇ ਦਾ ਜਨਮ ਦਿਨ ਆ?
ਨਹੀਂ, ਬੇਟੇ ਦਾ ਜਨਮ ਦਿਨ ਤੁਹਾਨੂੰ ਬੁਲਾਵਾਂਗੀ ਨਹੀਂ ਜਦੋਂ ਬੇਟੇ ਦਾ
ਯਾਰ,
ਖੁਸ਼ ਬੜੀ ਆ ਨਾ।
ਜਨਮ, ਮਾਮਾ ਮਾਮੀ ਨੂੰ ਬੁਲਾਵਾਂਗੀ ਨਹੀਂ ਭਲਾ?
ਬੇਟੇ ਦਾ ਜਨਮ ਦਿਨ ਤੇ ਆਪਾਂ ਨੂੰ।
ਕਿਤੇ ਇਹਦੀ ਮੈਰਿਜ ਐਨਵਰਸਰੀ ਤੇ ਨਹੀਂ ਹੈਗੀ? ਮੈਨੂੰ ਤਰੀਕ ਚੇਤਾ ਭੁੱਲ ਗਈ।
ਲੋ, ਤੁਹਾਡੀ ਐਨੀਵਰਸਰੀ ਤੁਸੀਂ ਕਿਵੇਂ ਚੇਤਾ ਭੁੱਲ ਜਾਓਗੇ?
ਉਹ ਤੇਰੀ।
ਹੈਂ?
ਤੇਰੀ।
ਮੇਰੀ, ਲੋ, ਮੇਰੀ ਨਹੀਂ ਹੈ ਹਾਲੇ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਫਿਰ ਹੋਰ ਕਿਹੜੀ ਖੁਸ਼ੀ ਦੀ ਗੱਲ ਆ? ਬੜੀ ਖੁਸ਼ ਆ।
ਇਹ ਤੋਂ ਵੀ ਜ਼ਿਆਦਾ ਖੁਸ਼ੀ ਦੀ ਗੱਲ ਹੈ।
ਅੱਛਾ, ਪੁੱਛ।
ਉਹ ਗੁਰਪ੍ਰੀਤ, ਦੱਸ ਕੀ ਗੱਲ ਆ?
ਦੱਸਦੀ ਹਾਂ, ਬਹੁਤ ਖੁਸ਼ੀ ਦੀ ਗੱਲ ਹੈ। ਉਹ ਨਾ,
ਅਮਨ,
ਸਤਿ ਸ਼੍ਰੀ ਅਕਾਲ
ਅਮਨ,
ਸਤਿ ਸ਼੍ਰੀ ਅਕਾਲ।
ਭਾਈ।
ਹੋਰ ਅਮਨ, ਕੀ ਹਾਲ ਆ?
ਠੀਕ ਹੈ ਭਾਈ।
ਕਿੱਥੇ ਰਿਹਾ ਨਾ ਕਰ?
ਇੱਥੇ ਹੀ ਹੁਣ ਘਰ ਆ ਗਿਆ ਮੈਂ।
ਚੱਲ ਬਹਿ ਜਾਓ, ਬਹਿ ਜਾਓ।
ਵੈਸੇ ਨਾ ਤੇਰੇ ਤੇ ਚਪੇੜ ਵੱਜਣੀ ਚਾਹੀਦੀ ਆ।
ਇੱਧਰ ਬੈਠੋ ਭਾਬੀ ਤੁਸੀਂ, ਮੈਂ ਇੱਥੇ ਬੈਠੀ, ਇੱਥੇ ਬਹਿ ਜਾਂਦੀ ਨਾ।
ਇੱਧਰ ਆ ਜਾਓ। ਹਾਂ, ਸਹੀ ਕਹਿਣ ਦੀ ਭਾਬੀ ਤੇਰੀ।
ਆ ਗਿਆ ਘਰ ਨਾ, ਹੁਣ ਮਾਰ ਲਓ ਜਿੰਨੀਆਂ ਚਪੇੜਾਂ ਮਾਰਨੀਆਂ।
ਇਹਦੀ ਵਾਕਿਆ ਛਤਰੋਲ ਹੋਣੀ ਚਾਹੀਦੀ।
ਉਹੀ ਨਾ, ਤੁਸੀਂ ਵੱਡੇ ਹੋ, ਲਾਓ ਚਾਰ ਦੇ ਦੇ ਚਪੇੜਾਂ।
ਵੇਖ ਲਓ ਸਾਡੀ ਭਾਬੀ ਦਾ ਕੀ ਹਾਲ ਹੋ ਗਿਆ ਹੈ। ਸਾਡੀ ਭਾਬੀ ਦਾ ਹਾਲ ਵੇਖੋ ਕੀ ਹੋ ਗਿਆ,
ਦੱਸਦਾ ਹੀ ਕੁਛ ਨਹੀਂ।
ਕਿੰਨੇ ਉਦਾਸ ਰਹਿਣ ਲੱਗ ਪਏ।
ਸਹੀ ਗੱਲ ਹੈ ਭਾਜੀ, ਪੁੱਛੋ ਜਰਾ ਇਹਨਾਂ ਨੂੰ ਵੀ ਕਿੱਥੇ ਰਹੇ ਇੰਨਾ ਟਾਈਮ।
ਨਾਲੇ ਅਮਨ, ਗਲਤੀਆਂ ਤਾਂ ਚਲੋ ਅਸੀਂ ਬੜੀਆਂ ਕਰਦੇ ਰਹੇ ਹਾਂ, ਪਰ ਏਦਾਂ ਥੋੜਾ ਘਰ ਛੱਡ ਕੇ ਚੱਲ ਜਾਣਾ ਤੇ ਘਰ ਵਾਲੀ ਛੱਡ ਦੇਣੀ।
ਗਲਤੀ ਹੋਈ ਨਾ ਭਾਜੀ, ਗੁਨਾਹਗਾਰ ਆ ਤੁਹਾਡਾ ਸਾਰਿਆਂ ਦਾ। ਜੋ ਵੀ ਸਜ਼ਾ ਦਓਗੇ ਨਾ, ਮੈਨੂੰ ਹੱਸ ਕੇ ਮਨਜ਼ੂਰ।
ਸਜ਼ਾ ਤੇ ਦੇਣੀ ਬਣਦੀ ਵੈਸੇ, ਸਜ਼ਾ ਤੇ ਦੇਣੀ ਬਣਦੀ ਤੁਹਾਨੂੰ ਲੈ।
ਹੂੰ। ਤੇ ਮੇਰੀ ਇੱਕ ਗੱਲ ਦੱਸ, ਅਸੀਂ ਤੇ ਸਾਰੇ ਇੱਥੇ ਬੈਠੇ ਆਂ, ਅਸੀਂ ਤੇ ਤੈਨੂੰ ਵੇਖਿਆ ਨਹੀਂ, ਤੂੰ ਉੱਪਰ ਕਿੱਥੇ ਚਲ ਗਿਆ?
ਮੈਂ ਭਾਬੀ ਸੋਚਿਆ ਸੀ ਕਿ ਸਭ ਤੋਂ ਪਹਿਲਾਂ ਬਾਬਾ ਜੀ ਕੋ ਮਾਫੀ ਮੰਗਣੀ ਆ ਤੇ ਫਿਰ ਸ਼ੰਮੀ ਕੋ,
ਹੂੰ।
ਤੇ ਮੈਨੂੰ ਦੋਨੇ ਜਾਣੇ ਇੱਕੋ ਕਮਰੇ 'ਚ ਹੀ ਮਿਲ ਗਏ।
ਹਾਂ, ਸ਼ੰਮੀ ਵੀ ਬਾਬਾ ਜੀ ਨੂੰ ਪਾਠ ਕਰਨ ਗਈ ਸੀਗੀ ਤੇ ਫਿਰ ਉੱਥੇ ਬੈਠੀ ਰਹੀ। ਮੈਂ ਇੱਕ ਵਾਰੀ ਵੇਖਣ ਗਈ ਸੀ ਤੇ ਫਿਰ ਮੈਂ ਚੱਲ ਬੈਠੀ ਰਹਿਣ ਦੇ।
ਮੰਮੀ ਕਿੱਥੇ ਗਏ?
ਮੰਮੀ ਤੇ ਬਸ ਹੁਣੇ ਗਏ ਸੀ, ਕੰਮ ਹੀ ਗਏ ਸੀ ਕਿਤੇ, ਉਹਨਾਂ ਨੂੰ ਤਾਂ ਟਾਈਮ ਲੱਗ ਜਾਣਾ ਥੋੜਾ।
ਹੁਣ?
ਭਾਬੀ ਅਰਦਾਸਾਂ ਕਰਦੇ ਰਹੇ, ਉਹਨਾਂ ਦੀ ਅਰਦਾਸਾਂ ਨਾਲ ਹੀ ਤੁਸੀਂ ਵਾਪਸ ਆਏ ਹੋ।
ਹਾਂ।
ਸਹੀ
ਸਵੇਰੇ ਸ਼ਾਮ ਅਰਦਾਸਾਂ ਕਰਦੇ ਰਹਿੰਦੇ ਸੀ।
ਸਹੀ ਗੱਲ ਹੈ ਗੁਰਪ੍ਰੀਤ।
ਉਹਨਾਂ ਦੀ ਅਰਦਾਸਾਂ ਨੂੰ ਰੱਬ ਨੇ ਫਲ ਲਾਇਆ ਨਾ।
ਦੀਦੀ, ਕੱਲ੍ਹ ਦੀ ਮੈਂ ਬਹੁਤ ਪਰੇਸ਼ਾਨ ਸੀ, ਇਸ ਕਰਕੇ ਮੈਂ ਬਾਰ-ਬਾਰ ਬਾਬਾ ਜੀ ਦੇ ਰੂਮ 'ਚ ਜਾਂਦੀ ਸੀ ਤੇ ਅਰਦਾਸ ਕਰਦੀ ਸੀ ਕਿ ਬਾਬਾ ਜੀ, ਤੁਸੀਂ ਮੇਰੀ ਗੱਲ ਨੂੰ ਸਮਝੋ।
ਚੱਲ ਤੇਰੀ ਅਰਦਾਸ ਤੇ ਪੂਰੀ ਹੋ ਗਈ, ਅਮਨ ਨੇ ਮਾਫੀ ਵੀ ਮੰਗ ਲਈ ਤੇਰੇ ਤੋਂ, ਤੇ ਸਾਡੇ ਤੋਂ ਵੇਖ ਲੈ ਇਹਨੇ ਮਾਸਾ ਕਿਹਾ ਵੀ ਨਹੀਂ ਕੁਛ ਵੀ ਭਾਜੀ ਮੇਰੇ ਕੋਲ ਗਲਤੀ ਹੋ ਗਈ ਹੈ।
ਕਹੋ ਉਹਨਾਂ ਨੂੰ ਹੁਣ।
ਮੈਨੂੰ ਮਾਫ ਕਰ ਦਿਓ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵਾ ਕਿ ਮਾਫ ਕਰ ਦਿਓ, ਜਿਹੜੀ ਵੀ ਸਜ਼ਾ ਦੋਗੇ ਨਾ ਮਨਜ਼ੂਰ ਆ।
ਉਹ ਤਾਂ ਤੂੰ ਸ਼ੰਮੀ ਨੂੰ ਕਿਹਾ ਨਾ।
ਨਾਲੇ ਗੁਰਪ੍ਰੀਤ, ਤੈਨੂੰ ਇਹਨੇ ਫੋਨ ਕਰਕੇ ਦੱਸਿਆ ਸੀ ਤਾਂ ਤੂੰ ਆਈ ਸੀ?
ਹਾਂਜੀ, ਤਾਂ ਹੀ ਤਾਂ ਮੈਂ ਇੰਨੀ ਚਾਈ ਚਾਈ ਚ ਆਈ ਸੀ।
ਆ ਵੇਖ ਲੈ, ਭੈਣ ਨੂੰ ਦੱਸਤਾ ਤੇ ਭਰਜਾਈ ਨੂੰ ਨਹੀਂ ਦੱਸਿਆ।
ਮੈਂ ਦੌੜੀ ਦੌੜੀ ਆਈ, ਮੈਂ ਕਿਹਾ
ਦੱਸੋ ਦੀਦੀ, ਇੱਥੇ ਤੇ ਉਹਨਾਂ ਨੇ ਆ ਹੀ ਜਾਣਾ ਸੀ, ਉਹਨਾਂ ਦਾ ਘਰ ਆ, ਤੇ ਉਹਨੂੰ ਉਹਨਾਂ ਨੇ ਫੋਨ ਕਰਕੇ ਸੱਦ ਲਿਆ।
ਸਰਪ੍ਰਾਈਜ਼।
ਨਹੀਂ, ਉਹ ਗੱਲ ਨਹੀਂ ਆ, ਮਾਰ ਪੈਣੀ ਸੀ ਨਾ, ਬਚਾਉਣ ਵਾਲਾ ਫਿਰ ਚਾਹੀਦਾ ਨਾ ਕੋਈ।
ਅੱਛਾ, ਮਾਰ।
ਆਹੋ, ਭੈਣਾਂ ਸਪੋਰਟ ਕਰ ਦਿੰਦੀਆਂ ਨਾ।
ਮਾਰ ਮੈਂ।
ਹੂੰ।
ਹੁਣ ਚੰਗਾ ਹੈ ਮੰਮੀ ਨਹੀਂ ਨਾ ਮਿਲੇ, ਹੁਣ ਤੁਸੀਂ ਬਚਾ ਲਿਓ, ਨਹੀਂ ਤਾਂ ਉਹਨਾਂ ਕੋਲ ਪੱਕਾ ਪੈ ਜਾਣੀ ਆ।
ਮਾਰ ਤੇ ਮੇਰੀ ਗੱਲ ਸੁਣ, ਮਾਰ ਤੇ ਤੈਨੂੰ ਫੇਰ ਵੀ ਪੈਣੀ ਆ।
ਆਹੋ, ਸਾਰਿਆਂ ਨੇ ਕੁੱਟਣਾ ਫੜ ਕੇ ਤੈਨੂੰ ਹੁਣ।
ਠੀਕ ਆ,
ਜਿਹੜਾ ਜਿੱਡਾ ਵੱਡਾ ਤੂੰ ਕੰਮ ਕੀਤਾ ਨਾ, ਬੜਾ ਮਾੜਾ ਕੀਤਾ।
ਚਲੋ ਇਹੀ ਬਹੁਤ ਖੁਸ਼ੀ ਆ ਕਿ ਤੂੰ ਆਪਣੇ ਘਰ ਵਾਪਸ ਆ ਗਿਆ ਵਾ।
ਚਲੋ, ਮੈਨੂੰ ਤੇ ਇਦਾਂ ਲੱਗਦਾ ਸੀ ਕਿ ਮੈਂ ਤੁਹਾਡਾ ਘਰ ਸਵਾਰਦੀ ਸਵਾਰਦੀ ਸ਼ਾਇਦ ਕਿਤੇ ਨਾ ਕਿਤੇ ਆਪਣਾ ਘਰ ਉਜਾੜ ਹੀ ਬੈਠੀ ਹਾਂ, ਪਰ ਨਹੀਂ, ਪਰਮਾਤਮਾ ਨੇ ਮੇਰੀ ਨੇੜੇ ਹੋ ਕੇ ਸੁਣੀ। ਅੱਜ ਮੇਰਾ ਵੀ ਘਰ ਵਸ ਗਿਆ। ਹੁਣ ਇਸ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਸਾਰੇ ਹੱਸਦੇ ਵਸਦੇ ਰਹਿਣ ਤੇ ਇੱਕ ਦੂਜੇ ਦਾ ਸਾਥ ਦਿੰਦੇ ਰਹਿਣ।
ਮੈਂ ਤਾਂ ਹੁਣ ਸਾਰਿਆਂ ਦਾ ਸਾਥ ਦਊਂਗਾ।
ਤੇ ਜੇ ਹੁਣ ਇਹ ਕੋਈ ਗਲਤੀ ਕਰਨ ਤੇ ਭਾਜੀ ਤੁਸੀਂ ਵੱਡੇ ਹੋਣ ਦਾ ਫਰਜ਼ ਜ਼ਰੂਰ ਨਿਭਾਇਓ।
ਮੈਂ ਵੀ ਵੱਡੀ ਆ।
ਛਿੱਤਰ ਫਿਰਨਾ ਮੈਨੂੰ ਫਿਰ, ਰੋਕੀ ਨਾ ਫਿਰ।
ਬਸ ਮੈਂ ਕਾਹਦੇ ਲਈ ਰੋਕਣਾ ਵਾ, ਮੈਂ
ਤੇ ਮੈਂ ਵੀ ਵੱਡੀ ਆ।
ਹਾਂ, ਬਸ ਠੀਕ ਆ ਫਿਰ।
ਤੁਹਾਡੇ ਨਾਲ ਆ।
ਹੁਣ ਮੈਂ ਕੋਈ ਗਲਤੀ ਨਹੀਂ ਕਰਨੀ।
ਹੁਣ ਆਪਾਂ ਤੁਹਾਨੂੰ ਜਾਣ ਹੀ ਨਹੀਂ ਦੇਣਾ ਕਿਤੇ ਵੀ। ਭਾਬੀ ਤੋਂ ਪੁੱਛੇ ਵੀ ਨਾ, ਨਹੀਂ ਤਾਂ ਭਾਬੀ ਨੂੰ ਨਾਲ ਲੈ ਕੇ ਜਾਣਾ ਤੇ।
ਆਹ ਪੁੱਛ ਲਓ ਸੋਨੂੰ ਭਾਜੀ ਨੂੰ ਕਿੱਦਾਂ ਰਾਹ ਪਾਇਆ ਅੱਗੇ।
ਹਾਂ, ਪਤਾ ਕਿੰਨਾ ਬੁਰਾ ਹਾਲ ਸੀ ਮੇਰਾ। ਭਾਬੀ ਨੇ ਵੇਖੋ ਕਿਵੇਂ ਮੇਰਾ ਹਰ ਪਲ ਸਾਥ ਦਿੱਤਾ, ਸਾਰੇ ਫਰਜ਼ ਤੁਹਾਡੇ ਅਦਾ ਕੀਤੇ ਭਾਬੀ ਨੇ।
ਕੋਈ ਗੱਲ ਨਹੀਂ ਗੁਰਪ੍ਰੀਤ, ਇਹ ਤੇ ਮੇਰਾ ਫਰਜ਼ ਸੀ।
ਨਾਲੇ ਜਿੱਥੇ ਤੂੰ ਅਰਦਾਸ ਕਰਦੀ ਆ ਨਾ, ਜੇ ਬਾਬੇ ਨੇ ਇਹਨੂੰ ਵਾਪਸ ਭੇਜਤਾ ਨਾ, ਇਹ ਵੀ ਅਰਦਾਸ ਕਰਿਆ ਕਰ ਵੀ ਹੁਣ ਠੀਕ ਠਾਕ ਰਵੇ, ਹੋਰ ਨਾ ਕੋਈ ਇਹੋ ਜਿਹੀ ਗਲਤੀ ਕਰੇ।
ਬਿਲਕੁਲ ਭਾਜੀ।
ਨਹੀਂ, ਹੁਣ ਮੈਂ ਠੀਕ ਰਹਿਣਾ ਵਾ।
ਨਹੀਂ, ਹੁਣ ਨਹੀਂ ਹੁੰਦੀ ਗਲਤੀ।
ਹੁਣ ਮੈਂ ਕੰਮ ਵੀ ਕਰਿਆ ਕਰਨਾ ਭਾਜੀ, ਮੈਨੂੰ ਕੰਮ
ਬਸ ਠੀਕ ਆ।
ਲੈ
ਕਰਾ ਕੇ ਦਿਓ।
ਠੀਕ ਆ, ਹੋਰ ਕੀ ਚਾਹੀਦਾ ਵਾ?
ਕੰਮ ਸੋਚਿਆ ਕਿਹੜਾ ਕਰਨਾ?
ਚਲੋ, ਮੈਨੂੰ ਭੁੱਖ ਲੱਗੀ ਆ।
ਕੰਮ ਸੋਚ ਲਿਆ ਕਿਹੜਾ ਕਰਨਾ?
ਕੰਮ ਹੁਣ ਤੁਸੀਂ ਸੋਚੋ ਕਿਹੜਾ ਕਰਾਉਣਾ, ਮੈਂ ਕੰਮ ਕਰਨਾ ਬਸ।
ਅੱਛਾ, ਚੱਲ ਠੀਕ ਆ।
ਚਲੋ ਹੁਣ ਛੱਡੋ, ਭੁੱਖ ਲੱਗੀ ਉਹਨੂੰ।
ਪਹਿਲੇ ਰੋਟੀ ਤੇ ਖਵਾਓ ਮੇਰੇ ਭਰਾ ਨੂੰ।
ਮੈਨੂੰ ਭੁੱਖ ਲੱਗੀ ਆ, ਮੈਂ ਬੜੇ ਦਿਨ ਹੋ ਗਏ ਘਰ ਦੀ ਰੋਟੀ ਨਹੀਂ ਖਾਧੀ।
ਆਹੋ।
ਕੋਈ ਗੱਲ ਨਹੀਂ ਅਮਨ, ਹੁਣੇ ਬਣਾਉਣੇ ਆ ਅਸੀਂ ਰੋਟੀ।
ਅੱਛਾ,
ਚਾਹ ਪੀਣੀ ਪਹਿਲੇ ਕਿ ਰੋਟੀ ਖਾਣੀ ਆ?
ਨਹੀਂ, ਮੈਂ ਰੋਟੀ ਖਾਣੀ ਪਹਿਲਾਂ।
ਚਲ
ਰੋਟੀਆਂ ਹੁਣ ਇੱਥੇ ਖਾਈ ਜਾਣੀਆਂ ਘਰ, ਹੈਨਾ? ਮੈਨੂੰ ਨਹੀਂ ਕਿਤੇ ਘੁਮਾਉਣ ਫਿਰਾਉਣ ਜਾਣਾ।
ਹੂੰ
ਹੁਣ ਭਾਬੀ ਨੂੰ ਘੁਮਾਉਣ ਲੈ ਕੇ ਜਾਓ।
ਆਹ ਵੇਖ ਲਾ।
ਪਹਿਲਾਂ ਰੋਟੀ ਖਵਾ ਦਿਓ, ਫਿਰ ਘੁੰਮਣ ਫਿਰਨ ਵੀ ਜਾਂਦੇ ਹਾਂ।
ਹੂੰ।
ਹੋਰ ਕੀ।
ਠੀਕ ਆ, ਮੈਂ ਫਿਰ ਹੋ ਜਾ ਤਿਆਰ।
ਜਾ ਸ਼ਮੀ, ਸ਼ਮੀ ਪਾਣੀ ਵੀ ਪਿਆ ਨਾ ਲਿਆ ਤੂੰ ਪਾਣੀ, ਮੈਂ ਇਹਦੇ ਨਾਲ ਜਰਾ
ਹਾਂ।
ਠੀਕ, ਕਰੋ ਗੱਲ ਤੁਸੀਂ।
ਗੱਲ ਕਰ ਲਾਂ ਥੋੜੀ ਜਿਹੀ। ਜਾ ਪਾਣੀ ਲਿਆ। ਉਹ ਸਾਨੂੰ ਤੇ ਦੱਸ ਦੇ ਖਸਮਾ, ਬਾਹਰ ਕੀ ਕਰਦਾ ਰਿਹਾ ਵਾਂ।
ਤੁਹਾਨੂੰ ਘਰ ਦੀ ਯਾਦ ਵੀ ਨਹੀਂ ਆਈ? ਆਹੋ, ਹੀਰੇ ਵਰਗੀ ਵਹੁਟੀ ਛੱਡ ਕੇ ਗਏ ਹੋ।
ਯਾਦ ਛੱਡ ਗੁਰਪ੍ਰੀਤ, ਯਾਦ ਛੱਡ, ਫੋਨ ਤੇ ਕਹਿੰਦਾ ਮੈਂ ਵਿਆਹ ਕਰਾ ਲੈ ਲੱਗਾ ਵਾਂ, ਇਹਨੂੰ ਛੱਡ ਦੋ।
ਆਹੋ, ਹਾਂ, ਵਿਆਹ ਕਰਾ।
ਕੀ ਕਰਦਾ ਰਿਹਾ ਬਾਹਰ ਸਾਨੂੰ ਦੱਸ ਦੇ, ਕਿਤੇ ਕਰਾ ਤਾਂ ਨਹੀਂ ਲਿਆਈ?
ਅਮਨ, ਪਰਸੋਂ ਤਾਂ ਤੂੰ ਬੜਾ ਬੋਲਣ ਦਿਆ ਸੀ ਮੰਮੀ ਨੂੰ, ਤੂੰ ਹੁਣ ਇੱਕਦਮ ਘਰ ਆ ਗਿਆ।
ਆਹੋ।
ਆਹੋ, ਮੈਂ ਨਹੀਂ ਆਣਾ, ਮੈਂ ਨਹੀਂ ਆਣਾ, ਹੁਣ ਕੀ ਇਹੋ ਜਿਹਾ ਆਇਆ
ਵਿਖਾਇਆ ਹੁਣੇ ਤਾਰੇ ਕਿਸੇ ਨੇ ਜਿਹੜੇ ਘਰ ਦੀ ਯਾਦ ਆ ਗਈ।
ਆਹੋ। ਹੂੰ।
ਚਲ ਚੁੱਪ ਕਰੋ, ਸ਼ੰਮੀ ਆ ਗਈ ਆ।
ਜਾਣਾ ਧੋਖਾ।
ਆਹ।
ਤਾਰੇ ਨਹੀਂ ਕਿਸੇ ਨੇ ਵਿਖਾਏ ਭਾਬੀ।
ਅੱਛਾ।
ਹਲੋ।
ਬਸ ਇਹੀ ਸੋਚ ਲਓ ਕਿ ਸੰਮੀ ਦੀਆਂ ਅਰਦਾਸਾਂ ਕੰਮ ਕਰ ਗਈਆਂ।
ਅੱਛਾ।
ਇਹ ਤੇ ਗੱਲ ਠੀਕ ਆ।
ਮੇਰਾ ਘਰ ਖਰਾਬ ਹੋਣ ਤੋਂ ਬਚ ਗਿਆ।
ਵੀ ਬਾਬਾ ਜੀ ਦੀ ਮਿਹਰ ਹੋ ਗਈ ਹਨਾ, ਇਹਦੀ ਅਰਦਾਸਾਂ ਦੇ ਕਰਕੇ ਬਾਬਾ ਜੀ ਨੇ ਮਿਹਰ ਕਰਤੀ ਹੈ।
ਹਾਂਜੀ।
ਚਲੋ ਮੈਂ ਹੁਣ ਫੁਲਕਾ ਬਣਾਉਣੀ ਆ। ਆਜੋ ਦੀਦੀ, ਆਪਾਂ ਫੁਲਕਾ ਪਾਣੀ ਬਣਾਈਏ।
ਚਲੋ ਠੀਕ।